ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੰਯੁਕਤ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਹਾਂਜੀ, ਮੇਰਾ ਨਾਮ ਅਮਰਜੀਤ ਹਨੀ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ ਧੜੇ ਦੇ ਆਗੂ। ਅੱਜ ਪਿੰਡ ਭੁੱਚੋ ਖੁਰਦ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਿਰੋਧ ਦੇ ਵਿੱਚ ਫਲੈਕਸ ਲਾਇਆ, ਕਿਉਂਕਿ 1 ਸਾਲ ਤੇ 13 ਮਹੀਨੇ ਅਸੀਂ ਦਿੱਲੀ ਦੇ ਵਿੱਚ ਅੰਦੋਲਨ ਲੜਿਆ। ਕੇਂਦਰ ਸਰਕਾਰ ਜਿਹੜੀਆਂ ਰਹਿੰਦੀਆਂ ਮੰਗਾਂ ਤੇ ਲਿਖਤੀ ਸਮਝੌਤਾ ਹੋਇਆ ਸੀ, ਉਹ ਲਿਖਤੀ ਸਮਝੌਤੇ ਨੂੰ ਕੇਂਦਰ ਸਰਕਾਰ ਨੇ ਪੂਰਾ ਨਹੀਂ ਕੀਤਾ। ਲਖੀਮਪੁਰ ਖੀਰੀ ਵਾਲਾ ਸੀਗਾ, ਜਿਹੜਾ ਐਮਐਸਪੀ ਵਾਲੀ ਕਮੇਟੀ ਵਾਲੀ ਮੰਗ ਸੀਗੀ, ਇਹ ਤਮਾਮ ਮੰਗਾਂ ਨੂੰ ਲੈ ਕੇ ਜਿਹੜਾ ਅੰਦੋਲਨ ਕੀਤਾ, 2 ਸਾਲਾਂ ਤੋਂ ਲਗਾਤਾਰ ਅੰਦੋਲਨ ਕਰਦੇ ਆ ਰਹੇ ਆ। ਉਹ ਮੰਗਾਂ ਦੀ ਖਾਤਰ 13 ਤਰੀਕ ਨੂੰ ਕਿਸਾਨ ਫੇਰ ਦਿੱਲੀ ਜਾਂਦੇ ਹੀ ਜ਼ਿਆਦਾਤਰ ਲਾਠੀ ਚਾਰਜ ਕਰਕੇ, ਬੈਰੀਅਰ ਲਾ ਕੇ, ਕੁੱਟ ਕੇ ਕਿਸਾਨਾਂ ਨੂੰ ਬੋਰੀਆਂ 'ਚ ਪਾਇਆ ਗਿਆ। ਉਹਦੇ ਵਿਰੋਧ ਦੇ ਵਿੱਚ 13 ਤਰੀਕ ਤੋਂ ਲਾ ਕੇ ਲਗਾਤਾਰ ਅਸੀਂ ਅਲੱਗ-ਅਲੱਗ ਥਾਵਾਂ ਤੇ ਅੰਦੋਲਨ ਕਰ ਰਹੇ ਹਾਂ। 14 ਤਰੀਕ ਨੂੰ ਜਿਹੜੀ ਮਾਰਚ ਲੰਘੀ ਆ, ਉਸ ਨੂੰ ਮਹਾ ਪੰਚਾਇਤ ਦੇ ਵਿੱਚ ਐਲਾਨ ਹੋਇਆ ਕਿ ਬੀਜੇਪੀ ਦਾ ਘਿਰਾਓ ਕੀਤਾ ਜਾਊ, ਪਿੰਡਾਂ 'ਚ ਆਉਣ 'ਚ ਵਿਰੋਧ ਕੀਤਾ ਜਾਊ। ਉੱਪਰ ਵੀ ਲਿਖ ਕੇ ਲਾਇਆ ਕਿ ਕਿਸਾਨਾਂ ਦਾ ਦਿੱਲੀ ਜਾਣਾ ਬੰਦ ਤੇ ਬੀਜੇਪੀ ਦਾ ਪਿੰਡਾਂ ਵਿੱਚ ਆਉਣਾ ਬੰਦ, ਤੇ ਭਾਰਤੀ ਜਨਤਾ ਪਾਰਟੀ ਦਾ ਪਿੰਡਾਂ ਵਿੱਚ ਆਏ ਤੇ ਸੱਟ ਕੇ ਤੇ ਡਟ ਕੇ ਵਿਰੋਧ ਕੀਤਾ ਜਾਊ।